ਆਓ ਤੁਹਾਨੂੰ ਬਾਜ ਦੇ ਅਗਲੇ ਸ਼ਿਕਾਰ ਦੀ ਵੀਡੀਓ ਦਿਖਾਈਏ। ਮੱਛੀ ਦੀ ਵੀਡੀਓ ਨੂੰ ਪਿਆਰ ਸਤਿਕਾਰ ਦੇਣ ਤੋਂ ਬਾਅਦ ਚ ਹੁਣ ਤੁਹਾਨੂੰ ਆਪਾਂ ਵਿਖਾ ਰਹੇ ਹਾਂ ਲੈਗ ਪੀਸਾਂ ਦੀ ਵੀਡੀਓ। ਇਹ ਹੈ ਤੇਰੀ, ਉਹ ਧੂਏ ਧੂਏ, ਉਹ ਧੂਏ ਧੂਏ, ਓਏ ਮੇਰੇ ਮੋਬਾਈਲ ਦੀ ਧੂਆਂ ਕੀ ਬਣ ਗਿਆ ਓਏ, ਵੀਡੀਓ ਧੁੰਦਲੀ ਹੋ ਜਾਣੀ ਆ, ਕੀ ਕਰਨਾ ਜੀ? ਇੱਕ ਮਿੰਟ, ਇੱਕ ਮਿੰਟ, ਵੀਡੀਓ ਧੁੰਦਲੀ ਹੋ ਚੱਲੀ ਆ ਇੱਧਰ। ਉਹ ਭਰਾਵਾ, ਧੁੰਦਾਂ ਹੀ ਪੈ ਗਈਆਂ ਤੇ ਇੱਕ ਬਾਹਰ ਧੁੰਦਾਂ ਪਈਆਂ ਤੇ ਇੱਕ ਮੇਰੇ ਮੋਬਾਈਲ ਅੱਗੇ ਧੁੰਦ ਪੈ ਗਈ। ਇੱਕ ਮਿੰਟ ਫੇਰ ਕਰ। ਹਾਂਜੀ, ਆ ਜੇ ਸਟੀਮ ਲੈਗ, ਮੇਰੇ ਮੋਬਾਈਲ ਅੱਗੇ ਧੂਏ ਆ ਗਏ ਤੇ ਮੈਂ ਹੁਣ ਕੀ ਕਰਾਂ? ਤੇ ਸਟੀਮ ਲੈਗ ਦੀ ਵੀਡੀਓ, ਇਹ ਜੇ ਸਟੀਮ ਲੈਗ ਆਰਗੈਨਿਕ। ਹੁਣ ਮੇਰੀ ਗੱਲ ਸੁਣੋ, ਤੁਸੀਂ ਤੇ ਭਰਾਵਾ ਆਹ ਚਿਕਨ ਚੁਕਨ ਜੇ ਬਣਾਉਂਦੇ ਜੇ, ਵੀਹ ਮਿੰਟਾਂ 'ਚ ਬਣਾ ਬਣੂ ਕੇ ਕੱਚਾ ਭੁੰਨਾ ਜਿਹਾ ਤੇ ਹਲਕਿਆਂ ਨੂੰ ਖਾ ਗਿਆ ਉਹ ਮਾਰਦੇ। ਇੱਧਰ ਰੱਖੋ, ਤਿੰਨ ਘੰਟੇ ਤੋਂ ਬਣ ਰਿਹਾ, ਚਾਰ ਘੰਟੇ ਤੋਂ ਸਟੀਮ ਚੱਲ ਰਿਹਾ, ਭਾਫ ਤੇ ਬਣਿਆ ਆ। ਇਹ ਜੇ ਖੁਰਾਕਾਂ ਜਟੋ ਤਾਂ ਆਨੇ ਬਿਹਾਰੀ ਸਾਰੀ ਉੱਠ ਕੇ ਕੰਪੈਰੀਜ਼ਨ ਨਹੀਂ ਕਰਨਾ ਬਾਜ਼ ਸਟੂਡੀਓ ਦਾ। ਇਹ ਖਾਣੇ ਚਿਕਨ ਖਾਣੇ ਆ ਖਾਣੇ ਕਦਰ ਖਾਂਦੇ ਤਾਂ ਹੱਟ ਤੇਰੀ।
ਓਏ ਥਾਪੀ ਮਾਰਦਾ ਜੀ ਥਾਪੀ, ਉਹ ਕਰ ਦਾਂਗੇ ਚੱਕ।
ਆ ਜੇ ਬਾਜ ਸਟੂਡੀਓ ਦੀਆਂ ਖੁਰਾਕਾਂ, ਇਹ ਜੀ ਵੇਖੋ ਲੈਗ, ਇਹ ਹਰੀ ਲਾਚੀ, ਦੂਜੀ ਲਾਚੀ, ਪਤਾ ਨਹੀਂ ਕਿੰਨਾ ਕੁ ਮਟੀਰੀਅਲ ਹੈ। ਮੈਂ ਛੱਤੀ ਪਦਾਰਥ ਜਿਹੜੇ ਦੱਸਦਾ ਨਾ ਉਹ ਪਾਏ ਜੇ ਚ। ਤੇ ਇਹਦੀ ਉਹ ਕੀ ਕਹਿੰਦੇ, ਐਵੇਂ ਨਾ ਪੜ੍ਹਿਆ ਲਿਖਿਆ ਥਿੰਕਸ ਵੇਖੋ ਇਹਦੀ, ਉਹ ਵੇਖੋ, ਮੈਨੂੰ ਨਹੀਂ ਪਤਾ ਕੀ ਥਿੰਕਸ ਤੁੰਕਸ ਦੀ। ਸਾਨੂੰ ਇੰਨਾ ਪਤਾ ਵੀ ਮੂੰਹ 'ਚ ਖੁਰਨਾ ਚਾਹੀਦਾ, ਸਾਨੂੰ ਥਿੰਕਸ ਥੰਕਸ ਨਹੀਂ ਚਾਹੀਦੀਆਂ, ਸਾਨੂੰ ਮੂੰਹ 'ਚ ਖੁਰਨਾ ਚਾਹੀਦਾ। ਆ ਵੇਖੋ, ਆਏ ਹਾਏ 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 ਓਏ ਰੱਬਾ, ਕੁੜੀਆ ਮੂੰਹ 'ਚ ਆ ਵੇਖੋ, ਥਿੰਕਸਾਂ ਥੁੰਕਸਾਂ ਦੀਆਂ ਅੰਦਰ ਦੱਸਦੇ ਨਾ ਪੜ੍ਹੇ ਲਿਖਿਆ ਵਾਲੀਆਂ, ਉਹ ਗੱਲਾਂ ਨਹੀਂ ਸਾਨੂੰ ਪਤਾ। ਸਾਨੂੰ ਇੰਨਾ ਪਤਾ ਜੇ ਵੀ ਇਹ ਮੂੰਹ ਦੇ ਵਿੱਚ ਜਾ ਕੇ ਖੁਰਦੇ ਜੇ ਲੈਗ। ਤੇ ਸਵਾਦੀਆਂ ਸਵਾਦ ਵਾਸਤੇ ਤੇ ਪਤਾ ਨਹੀਂ ਕੀ ਲੌਂਗ ਲਾਚੀ, ਹਰੀ ਲਾਚੀ, ਕਾਲੀ ਲਾਚੀ, ਹਰੀ ਮਿਰਚ, ਦੂਜੀ ਮਿਰਚ, ਕਾਲੀ ਮਿਰਚ, ਤੇ ਪਤਾ ਨਹੀਂ ਮਟੀਰੀਅਲ ਐਰਾ ਵਗੈਰਾ ਤੇ ਭੰਬੂ ਤੇਰਾ ਪਤਾ ਨਹੀਂ ਕੀ ਕੀ ਖਾਦੇ ਅਸੀਂ। ਹੁਣ ਮੈਂ ਤੁਹਾਡੇ ਚੱਕਰਾਂ 'ਚ ਆਪਣਾ ਲੈਗ ਨਾ ਠੰਡਾ ਕਰਵਾਂ। ਆਹ ਮੈਂ ਖਾਣ ਲੱਗਾ ਇੱਕ ਇੱਕ ਨਹੀਂ, ਘੱਟ ਤੋਂ ਘੱਟ ਵੀਹ ਲੈਗ ਲਿਆਂਦੇ ਆ। ਉਹ ਬਾਅਦ 'ਚ ਤੁਹਾਨੂੰ ਦੱਸਾਂਗੇ, ਐਵੇਂ ਨਜ਼ਰ ਲਾ ਦੋਗੇ। ਵਿਹਲੇ ਟਾਈਮ 'ਚ ਹੋ ਗਿਆ ਮਾੜਾ ਖਾਈਓ ਨਾ ਹਰੀ ਦੇ ਥਿੰਕਸ ਥੁੰਕਸ ਦੀ ਜਿਹੜੀ ਦੱਸ ਦਿੰਦੇ ਜੇ ਆ ਕੁਛ ਆ। ਗੱਲ ਪੈਸੇ ਨਹੀਂ, ਗੱਲ ਸਿਹਤ ਦੀ ਆ। ਫਿਰ ਮੁੜ ਕੇ ਉੱਥੇ ਬਾਜ ਸਟੂਡੀਓ ਆ ਜਾਂਦਾ ਪੰਜਾਹ ਸਾਲਾਂ ਵਾਲਾ, ਐਵੇਂ ਥੋੜੀ ਥਾਪੀ ਮਾਰ ਗਈ ਆਟਾ ਐਵੇਂ ਆਂਦਾ ਹਰਕੇ ਨੂੰ। ਪੂਰੇ ਪੰਜਾਬ ਦੇ ਤੇ ਸਟੂਡੀਓ ਨੂੰ ਲਲਕਾਰਿਆ ਸੀ ਨਾ ਕਰਾਂ ਜੱਟ ਨਾ ਵੀ ਵੀਹਾਂ ਤੋਂ ਪੰਜਾਹ ਵਾਲੇ ਆ ਜਾਓ, ਪੂਰੇ ਪੰਜਾਬ ਨੂੰ ਛੱਡੋ, ਪੂਰੇ ਭਾਰਤ ਵਾਲੇ ਆ ਜਾਓ, ਬਾਜ ਸਟੂਡੀਓ ਨੂੰ ਲੈ ਕੇ ਵੇਖੋ, ਪੇਚਾ ਪਾ ਕੇ ਤੇ ਵੇਖੋ। ਵੀਹਾਂ ਤੋਂ ਪੰਜਾਹ ਵਾਲੇ ਆ ਜਾਓ ਜਿਹੜੇ ਮੱਛਰ ਦੇ ਜ਼ਿਆਦੇ, ਬਾਜ ਸਟੂਡੀਓ ਨਾਲ ਪੇਚਾ ਪਾ ਕੇ ਵੇਖੋ। ਆਹ ਸਿਹਤਾਂ ਖੁਰਾਕਾਂ, ਵਾਹਿਗੁਰੂ ਦੀ ਕਿਰਪਾ। ਐਦਾਂ ਮੈਂ ਆਖਿਆ ਨਾ ਪਹਿਲਾਂ ਘੋਲ ਕੇ ਵੇਖ ਲਓ ਤੇ ਮੁੜ ਕੇ ਜੁੱਤੀਓ ਜੁੱਤੀ ਛੱਤਰੋ ਛੱਤਰੀ ਹੋ ਗਏ, ਮੈਨੂੰ ਚਪਲੀ ਫੜਾ ਦਿਓ। ਛੱਤਰ ਹੀ ਇੱਕ ਮਿੰਟ ਚ ਇੱਕ ਸੌ ਵੀਹ ਮਾਰ ਦਿੰਦੇ ਹੁੰਦੇ ਜੇ ਆਪਣੀ ਆਈ ਤੇ ਆ ਜੀ, ਇਹਦੇ ਇੱਕ ਸੌ ਵੀਹ ਛੱਤਰ ਮਾਰ ਦਿੰਦੇ ਇੱਕ ਮਿੰਟ ਚ, ਅੰਦਾਜ਼ਾ ਲਾ ਲਓ।
ਤੋਬਾ ਤੋਬਾ ਤੋਬਾ।
कैसे कैसे लोग रहते हैं यार यहाँ पर।
ਮੈਂ ਬਾਹਰ ਖੜਾ, ਮੈਨੂੰ ਕਹਿੰਦੇ ਬੱਲੇ ਤੇ ਮੋਹਰ ਲਾਓ, ਮੈਂ ਬਾਹਰ ਖਲੋਤਾ, ਮੈਨੂੰ ਧਰੂ ਕੇ ਜਾ ਕੇ ਚਪੇੜਾਂ ਮਾਰੀਆਂ।
ਤੂੰ।